ਸੋ ਲਓ ਜੀ, ਰਸ਼ ਪੈ ਗਿਆ, ਰਸ਼ ਪੈ ਗਿਆ, ਰਸ਼ ਪੈ ਗਿਆ। ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ ਤੇ ਪੈ ਗਿਆ ਰਸ਼, ਜਿੱਥੇ ਚੱਲ ਰਹੀ ਆ ਬਹੁਤ ਵੱਡੀ ਸੇਲ। ਇੱਥੇ ਲਾਤੀਆਂ ਆਫਰਾਂ। ਬਾਈ ਜੀ, ਬੜਾ ਰੌਲਾ ਪੈ ਗਿਆ ਸਾਰੇ ਪੰਜਾਬ 'ਚ, ਕਹਿੰਦੇ ਕੱਪੜਾ ਹੀ ਕੌਡੀਆਂ ਦੇ ਭਾਅ ਦੇਈ ਜਾਂਦੇ ਹੋ। ਅੱਜ ਫਾਇਦੇ ਕਰ ਦਿਓ, ਰੇਟ ਉਹ ਬੋਲਿਓ, ਇੱਥੇ ਭੈਣ ਭਰਾ ਬੈਠੇ, ਮੈਂ ਸਾਰਿਆਂ ਨੂੰ ਨਾਲ ਨਾਲ ਚੁਕਾ ਦੇਣਾ ਆ।
ਬਿਲਕੁਲ ਜੀ। ਦੇਖੋ ਜੀ, ਆਹ ਚੈੱਕ ਕਰੋ, ਸੂਟ ਪਿਓਰ ਕਾਟਨ ਦਾ, ਪਿਓਰ ਦੁਪੱਟਾ ਲਾ ਕੇ 350 ਰੁਪਏ ਉੱਤੇ ਰੇਟ ਰੱਖਿਆ। ਅੱਜ ਅਸੀਂ ਦੇਣਾ ਸਿਰਫ 200 ਰੁਪਏ ਦਾ ਜੀ।
ਆਹ ਦੇਖ ਲਓ ਜੀ, ਰੇਟ ਇੱਥੇ ਲਿਖ ਕੇ ਲਾਤਾ, 350 ਦਾ ਸੂਟ ਪਰ 200 ਹੀ ਦੇ ਦੇਣਾ।
ਚੱਕੋ।
ਜਿੰਨੇ ਮਰਜ਼ੀ ਰੰਗ ਇਹਦੇ ਵਿੱਚ ਲੈ ਜਾਓ, ਕਿਉਂਕਿ ਆਫਰ ਚੱਲ ਰਹੀ ਆ। ਪੂਰੇ ਪੰਜਾਬ ਤੋਂ ਸਸਤਾ ਕੱਪੜਾ, ਫੈਕਟਰੀਆਂ, ਮਿੱਲਾਂ, ਹੋਲਸੇਲਰਾਂ ਨਾਲੋਂ ਵੀ ਰੇਟ ਘੱਟ ਕਰ ਦਿੰਦੇ ਆ।
ਬਿਲਕੁਲ ਜੀ, ਚੈਲੰਜ ਕਰਕੇ ਸੌਦਾ ਵੇਚਦੇ ਆ ਜੀ। ਮਾਤੂ ਸ਼੍ਰੀ ਦਸਤਾਰ ਕੋਈ ਲਾਟ ਨਹੀਂ ਚੱਕਦਾ, ਫਰੈਸ਼ ਮਾਲ ਆ, ਫਰੈਸ਼ ਦੁਪੱਟੇ, ਪਿਓਰ ਦੁਪੱਟਾ ਲਾ ਕੇ ਅਸੀਂ 200 ਰੁਪਏ ਦਾ ਦੇ ਰਹੇ ਆ। 200 ਰੁਪਏ ਦਾ ਦੁਪੱਟਾ ਨਹੀਂ ਆਂਦਾ ਭਾਜੀ, ਅਸੀਂ ਨਾਲ ਸੂਟ ਦੇ ਦੇਣਾ। ਆਹ ਚੈੱਕ ਕਰੋ ਵੈਰਾਈਟੀ, ਆ ਲਓ, ਆ 7-700 ਰੁਪਏ ਦਾ ਬਾਜ਼ਾਰਾਂ 'ਚ ਕੋਈ ਸੂਟ ਵਿਕਦਾ ਏ, ਅਸੀਂ 350 ਦਾ ਦੇ ਦੇਣਾ, 700 ਦੇ ਦੋ। ਆ ਵੀ ਚੈੱਕ ਕਰੋ ਜੀ, ਸੂਟ ਪਿਓਰ ਦਾ, ਦੁਪੱਟਾ ਵੀ ਪਿਓਰ ਕਾਟਨ ਦਾ, 350 ਰੁਪਏ ਦਾ।
ਸੋ ਤੁਸੀਂ ਚੈੱਕ ਕਰ ਲਓ, 350 ਦੇ ਵਿੱਚ ਡਿਜ਼ਾਈਨ ਕਿੰਨੇ ਆ, ਦੁਪੱਟੇ ਨਾਲ ਦੇ ਰਹੇ ਆ। ਆਹ ਵੀ ਤੁਸੀਂ ਚੈੱਕ ਕਰ ਲਓ।
ਆ ਦੇਖੋ ਜੀ, 4 ਦਿਨਾਂ ਦੀ ਆਫਰ ਆ, ਜਿਹੜਾ ਅਸੀਂ ਰੇਟ ਕਹਿ ਰਹੇ ਆ ਉੱਤੇ ਲਿਖ ਕੇ ਲਾਇਆ, ਲੋਕਾਂ ਨੂੰ ਪਾਗਲ ਨਹੀਂ ਬਣਾ ਰਹੇ, ਮੂਰਖ ਨਹੀਂ ਬਣਾ ਰਹੇ। 500 ਰੁਪਏ ਦਾ ਸੂਟ ਜੀ।
ਦੇਖੋ ਜੀ, ਤੁਸੀਂ ਸਾਡੇ ਕੋਲ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ। ਇੱਧਰ ਵੀ ਕੈਮਰਾ ਮਾਰ ਦਿਓ, ਉੱਧਰ ਵੀ ਮਾਰ ਦਿਓ, ਪਿੱਛੇ ਵੀ ਮਾਰ ਦਿਓ। ਸਾਡੇ ਕੋਲ ਬਹੁਤ ਵੱਡਾ ਰਸ਼ ਆ, ਲੋਕ ਦੂਰੋਂ ਦੂਰੋਂ ਆ ਗਏ ਆ।
ਆ ਚੱਕੋ ਜੀ, 500 ਰੁਪਏ ਦਾ ਵੀ ਕਰਤਾ, ਹਜ਼ਾਰ ਹਜ਼ਾਰ ਵਾਲਾ ਸੂਟ ਕਾਟਨ ਦਾ 500 ਰੁਪਏ ਦਾ। ਚੱਕੋ ਜੀ, ਡਿਜ਼ਾਈਨ ਦੇਖੀ ਚੱਲੋ ਜੀ, 5-500 ਰੁਪਏ ਦੇ, 7-700 ਰੁਪਏ ਵਾਲੇ 5-500 ਚ। ਆ ਵੀ
ਲਓ ਜੀ, ਜਿਹਨਾਂ ਨੂੰ ਚਾਹੀਦਾ ਲੈ ਲਓ, ਨਾਲ ਨਾਲ ਲਈ ਜਾਓ, ਜੋ ਰੇਟ ਅਸੀਂ ਕਹਿ ਰਹੇ ਆ ਦੇ ਦੇਣੇ ਹੈਗੇ ਆ।
ਆ ਚੱਕੋ ਜੀ, ਬਾਜ਼ਾਰ ਦੇ ਵਿੱਚ 1200 ਰੁਪਏ ਦਾ ਸੂਟ ਆ ਪਿਓਰ ਦੁਪੱਟੇ ਦਾ, ਨੈਚੁਰਲ ਕੈਮਰਿਕ ਦਾ, ਇਹ ਵੀ 600 ਰੁਪਏ ਦਾ ਭਾਜੀ। ਚੱਕੋ ਜੀ।
ਆਹ ਦੇਖੋ, ਇੱਕ ਨਾਲ ਇੱਕ ਫ੍ਰੀ, ਮਤਲਬ 12-1200 ਵਾਲੇ 600 ਦੇ ਵਿੱਚ। ਇੱਥੇ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਦੁਕਾਨਦਾਰੋ, ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਸਾਰਿਆਂ ਦੇ ਫਾਇਦੇ ਕਰ ਦੇਣੇ ਆ।
ਦੇਖੋ ਜੀ, 4 ਦਿਨਾਂ ਦਾ ਮੇਲਾ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਆ ਚੱਕੋ, ਇਹ ਵੀ 600 ਰੁਪਏ ਦਾ, ਡਿਜ਼ਾਈਨ ਦੇਖੀ ਚੱਲੋ। ਆ ਆ ਗਿਆ ਜੀ ਪਿਓਰ ਦੁਪੱਟੇ ਵਾਲਾ ਸੂਟ, ਆ ਚੈੱਕ ਕਰ ਲਓ ਕੱਪੜੇ ਦੀ ਕੁਆਲਿਟੀ, ਗੀਜ਼ਾ ਕਾਟਨ ਦਾ ਕੱਪੜਾ, ਬਾਜ਼ਾਰ 'ਚ 1600 ਰੁਪਏ ਦਾ, ਵੱਡੇ ਵੱਡੇ ਦੁਕਾਨਦਾਰ, ਵੱਡੇ ਵੱਡੇ ਸ਼ੋਰੂਮ ਵਾਲੇ 16-1600 ਦਾ ਵੇਚਦੇ ਆ, 800, 850 ਰੁਪਏ 'ਚ ਦੇ ਦੇਣਾ ਜੀ। ਚੱਕੋ ਜੀ।
ਦੇਖੋ ਜੀ, ਤੁਸੀਂ ਕਿਸੇ ਸ਼ੋਰੂਮ 'ਚ ਜਾਂਦੇ, ਕਹਿੰਦੇ 1000 ਰੁਪਏ ਤੋਂ ਸੂਟ ਸ਼ੁਰੂ ਹੁੰਦਾ। ਸਾਡੇ ਕੋਲ ਆਓ, ਭਾਵੇਂ 200 ਦਾ ਲੈ ਜਾਓ, 500 ਦਾ ਲੈ ਜਾਓ, 1000 ਦਾ ਲੈ ਜਾਓ, ਜਿੱਦਾਂ ਦੇ ਮਰਜ਼ੀ ਰੇਟ ਲੈ ਜਾਓ।
ਦੇਖੋ ਜੀ, ਵੈਰਾਈਟੀ ਦੀ
ਆਹ ਵੀ ਦੇਖੋ, ਨਵੀਆਂ ਚੀਜ਼ਾਂ ਵੀ ਤੁਹਾਨੂੰ ਅਸੀਂ ਦਿਖਾ ਦਿੰਨੇ ਆ। ਆਹ ਦੇਖੋ, ਬਹੁਤ ਸੋਹਣਾ ਕੱਪੜਾ, ਇਹਦੇ ਵਿੱਚ ਚਾਹੇ ਤੁਸੀਂ ਟੌਪ ਬਣਾ ਲਓ, ਭਾਵੇਂ ਤੁਸੀਂ ਇਹਦਾ ਨਾਈਟ ਸੂਟ ਬਣਾ ਲਓ, ਭਾਵੇਂ ਤੁਸੀਂ ਸੂਟ ਬਣਾ ਲਓ, 5 ਮੀਟਰ ਕੱਪੜਾ ਨਾਪ ਕੇ ਦੇ ਦੇਣਾ। ਰੇਟ ਬਾਈ ਜੀ?
ਭਾਜੀ ਰੇਟ 1200, 1500 ਰੁਪਿਆ ਸੂਟ ਦਾ ਰੇਟ ਆ ਬਾਜ਼ਾਰ ਦਾ, 450 ਰੁਪਏ ਦਾ ਦੇ ਦੇਣਾ ਇਹ ਵੀ 450 ਦਾ, ਜਿੰਨੇ ਮਰਜ਼ੀ ਲੈ ਲਓ।
ਦੇਖੋ, ਬਾਜ਼ਾਰ 'ਚ 1200 ਦਾ ਇੱਕ, ਇੱਥੇ 900 ਦੇ ਦੋ।
ਆ ਚੱਕੋ ਜੀ, ਆ ਸੂਟ ਲੈ ਆਂਦੇ ਆ ਜਿਹੜੇ ਵੱਡੇ ਵੱਡੇ ਸ਼ੋਰੂਮਾਂ ਦੀ ਸ਼ਾਨ ਹੁੰਦੀ ਆ, ਪਰ ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ, 4 ਦਿਨਾਂ ਦਾ ਮੇਲਾ ਜੀ, 4 ਦਿਨਾਂ ਦਾ।
ਦੇਖੋ, ਇੱਥੇ ਡਿਜ਼ਾਈਨ 1, 2, 4, 5 ਨੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਛੇਤੀ ਛੇਤੀ ਆ ਜਾਓ ਭੈਣ ਭਰਾ।
ਔਰ ਗੱਲ ਇੱਕ ਗੱਲ ਧਿਆਨ ਨਾਲ ਸੁਣ ਲਓ, ਇਹ ਕਿਸੇ ਦੁਕਾਨਦਾਰ ਨੂੰ ਸੂਟ ਨਹੀਂ ਮਿਲਣੇ। ਆ ਜਿਹੜੇ 200 ਵਾਲੇ ਸੂਟ ਆ, ਜੇ ਤੁਸੀਂ ਕਹੋ 20 ਲੈਣੇ, 25 ਲੈਣੇ, ਇੰਨੇ ਨਹੀਂ ਮਿਲਣੇ। ਹਰ ਇੱਕ ਭੈਣ ਦਾ ਫਾਇਦਾ ਕਰਨਾ, ਹਰ ਇੱਕ ਨੂੰ ਇੱਕ ਇੱਕ ਸੂਟ ਦੇਣਾ, ਚਾਹੇ 50 ਭੈਣਾਂ ਆ ਜਾਣ ਦਿਹਾੜੀ ਦੇ, ਚਾਹੇ 5000 ਭੈਣਾਂ ਆ ਜਾਣ, ਇੱਕ ਇੱਕ ਸੂਟ ਮਿਲਣਾ, ਇੱਕ ਇੱਕ ਸੂਟ ਜੀ।
ਦੇਖੋ ਜੀ, ਲੋਕਾਂ ਦੇ ਫਾਇਦੇ ਹੋ ਰਹੇ ਆ, ਰੇਟ ਘੱਟ ਆ, ਮਲਾਈ ਵਰਗਾ ਕੱਪੜਾ, ਵੱਡੇ ਫਾਇਦੇ। ਉਧਰ ਮਾਰ ਲਓ ਕੈਮਰਾ, ਜਿੱਦਾਂ ਜਿੱਦਾਂ ਸੂਰਜ ਨਿੱਭੀ ਜਾਂਦਾ, ਸ਼ਾਮ ਦਾ ਟਾਈਮ ਆ, ਰਸ਼ ਵੱਡਾ ਪੈ ਗਿਆ।
ਦੇਖੋ ਜੀ, 200 ਰੁਪਿਆ, 100 ਰੁਪਿਆ, 350, 500, ਲਹਿੰਗੇ, ਸ਼ਰਾਰੇ, ਗਰਾਰੇ, ਕੁੜਤੇ, ਪਜਾਮੇ, ਕੋਟ ਪੈਂਟ, ਸਾਰਾ ਕੁਝ ਹੀ ਮਿਲਦਾ ਇੱਕ ਛੱਤ ਹੇਠ ਆ ਸਾਰਾ ਕੁਝ। ਇੰਨੀ ਮਹਿੰਗਾਈ ਦੇ ਵਿੱਚ ਮਾਤੂ ਸ਼੍ਰੀ ਦਸਤਾਰ ਜਿਹੜੇ ਤੁਹਾਨੂੰ ਰੇਟ ਦੇ ਰਿਹਾ, ਜਿਹੜੀ ਕੁਆਲਿਟੀ ਦੇ ਰਿਹਾ, ਲਓ ਜੀ ਚੈਲੰਜ ਕਰਦੇ ਆ, ਪੰਜਾਬ ਚੋਂ ਕਿਤੇ ਨਹੀਂ ਮਿਲਣੀ।
ਸੋ ਛੇਤੀ ਆ ਜਾਓ ਜੀ, 4 ਦਿਨ ਤੁਹਾਡੇ ਕੋਲ ਆ 19 ਮਈ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਲੱਗੀ ਸੇਲ। ਦੂਰੋਂ ਦੂਰੋਂ ਲੋਕ ਆਈ ਜਾਂਦੇ, ਫਾਇਦੇ ਲਈ ਜਾਂਦੇ ਆ। ਬਾਜ਼ਾਰਾਂ 'ਚ ਜਾ ਕੇ ਹੁਣ ਲੁੱਟਾਂ ਨਾ ਕਰਾਓ, ਸਿੱਧੇ ਮਾਤੂ ਸ਼੍ਰੀ ਦਸਤਾਰ ਤੇ ਆ ਜਾਓ। ਇੱਥੇ ਤੁਹਾਨੂੰ ਅਸੀਂ ਬਜ਼ੁਰਗਾਂ ਵਾਲੇ ਸੂਟ ਦੇ ਦੇਣੇ ਆ, ਕੁੜੀਆਂ ਚਿੜੀਆਂ ਵਾਲੇ ਸੂਟ ਦੇ ਦੇਣੇ ਆ। ਜਿੱਦਾਂ ਦਾ ਮਰਜ਼ੀ ਕੱਪੜਾ ਲੈ ਜਾਓ, 200, 400, 500-500 ਦੇ ਰੇਟਾਂ ਦੇ ਵਿੱਚ ਬੇਸ਼ੁਮਾਰ ਵੈਰਾਈਟੀਆਂ ਆ ਗਈਆਂ। ਚੱਕ ਲਓ ਜੀ ਸਾਰਾ ਕੱਪੜਾ।
ਆ ਚੱਕੋ ਜੀ, 8-800 ਰੁਪਏ ਦਾ ਬਾਜ਼ਾਰ 'ਚ ਕੋਈ ਵੇਚਦਾ, 600 ਰੁਪਏ ਦਾ ਵੀ, 400 ਰੁਪਏ ਦਾ। ਸ਼ੰਕਰ ਦਾ ਪ੍ਰਿੰਟ ਆ, ਬ੍ਰਾਂਡ ਦਾ ਨਾਮ ਲੈ ਕੇ ਵੇਚਣੇ ਆ, ਬੁਲਬੁਲ ਪ੍ਰਿੰਟ ਆ। ਆ ਦੁਕਾਨਦਾਰਾਂ ਤੋਂ ਰੇਟ ਪੁੱਛ ਲਓ ਕੀ ਭਾਅ ਹੁੰਦਾ, ਤੇ ਮਾਤੂ ਸ਼੍ਰੀ ਦਸਤਾਰ 400 ਰੁਪਏ ਦਾ ਸੂਟ ਵੇਚਦਾ ਜੀ, 400 ਰੁਪਏ ਦਾ।
ਸੋ ਛੇਤੀ ਆ ਜਾਓ, ਬਹੁਤ ਵੱਡੇ ਫਾਇਦੇ। ਬਾਘਾ ਪੁਰਾਣਾ ਆਉਣਾ, ਨੰਬਰ ਸਕਰੀਨ ਤੇ ਆ, ਤੁਸੀਂ ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।